ਕਿੰਨੇ ਮੈਨੂੰ ਸੀਟ ਕੀਤਾ ਆ ਲਖਨਊ ਤੱਕ ਮੈਨੂੰ ਮਿਲਣ ਆਉਂਦਾ ਰਿਹਾ ਆ ਅੰਮ੍ਰਿਤਸਰ ਵੀ ਮੈਂ ਉਹਨੂੰ ਮਿਲਣ ਆਉਂਦੀ ਰਹੀ ਆ ਮੇਨਾ ਫਿਜ਼ੀਕਲ ਰਿਲੇਸ਼ਨ ਬਣਾਇਆ ਮੈਂ ਪ੍ਰੈਗਨਨਸੀ ਸuffer ਕੀਤੀ ਆ ਮੁੰਡਾ ਹੁਣ ਬੈਕਸਟੱਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਾਂਗਾ ਸਮਝ ਗਿਆ ਮੁੰਡਾ ਜੀ ਯੂਜ਼ ਕਰਕੇ ਛੱਡਿਆ ਹੈ ਇਸ ਕਰਕੇ ਸਾਨੂੰ ਇਨਸਾਫ ਨਹੀਂ ਆਇਆ ਹੱਥ ਜੋੜ ਕੇ ਬੇਨਤੀ ਆਈ ਹੈ ਸਾਡੀ ਕਿੰਨੇ ਕਿੰਨੇ ਜੀ ਪੈਸੇ ਲਾਤੇ ਹੁੰਦੇ ਆ 15 ਤੋਂ 20 ਲੱਖ ਰੁਪਏ ਖਰਚਾ ਹੋ ਚੁੱਕਿਆ ਹੈ ਕੋਰਾ ਕਿੰਨੀ ਤਰੀ ਨੂੰ ਵਿਆਹ ਸੀ 8 ਜਨਵਰੀ ਦਾ ਹੈ ਰਿਜ਼ੋਰਟ ਬੁੱਕ ਨੇ ਕਾਰਡ ਸਾਰੇ ਵੰਡੇ ਗਏ ਨੇ ਜੋ ਜਿਹੜੀ ਬੇਇੱਜ਼ਤੀਆਂ ਬਦਨਾਮੀਆਂ ਜਿਹੜੀਆਂ ਹੋਣੀਆਂ ਆ ਪਾਪਾ ਮੇਰੇ ਹਾਰਟ ਦੇ ਮਰੀਜ਼ ਨੇ ਨਾਲੇ ਸਰ ਮੈਂ ਯੂਪੀ ਤੋਂ ਰਹਿਣ ਵਾਲੀ ਆ ਪਲਿਆ ਕਲਾਂ ਖੀਰੀ ਲਖਨਪੁਰ ਜਿਲ੍ਹਾ ਕੀ ਮਾਮਲਾ ਸਰ ਸਰ ਮੇਰੀ ਇੰਗੇਜਮੈਂਟ ਹੁੰਦੀ ਆ ਅੰਮ੍ਰਿਤਸਰ 12 ਜੂਨ ਨੂੰ ਕੋਟ ਖਾਲਸਾ ਸਿਰਾਜ ਸਿਰਾਜ ਕਿਉਨਸ ਹੋਟਲ ਕਿਉਨਸ ਰੋਡ ਹੋਟਲ ਦਾ ਨਾਮ ਆ ਸਿਰਾਜ ਜੇਸ ਮੁੰਡੇ ਨਾਲ ਮੁੰਡਾ ਆ ਦੇਖ ਸਕਦੇ ਆ ਤੁਸੀਂ ਤਸਵੀਰਾਂ ਸਾਡੇ ਸਾਹਮਣੇ ਨੇ ਮੁੰਡੇ ਦਾ ਨਾਮ ਅਜਮਿੰਦਰ ਸਿੰਘ ਸੰਤੂ ਠੀਕ ਹੈ ਇਹ ਮੇਰੀ ਜਿਹੀ ਲਵ ਮੈਰਿਜ ਹੈ ਅਰੇਂਜ ਮੈਰਿਜ ਹੋਈ ਸੀ ਠੀਕ ਹੈ ਹੋ ਲੇ ਗਾ ਹੁਣ ਕੀ ਹੋਇਆ ਤੁਹਾਡੇ ਨਾਲ ਸਰ ਹੁਣ ਮੁੰਡੇ ਨੇ ਮੈਨੂੰ ਛੀਟ ਕੀਤਾ ਆ ਲਖਨਊ ਤੱਕ ਮੈਨੂੰ ਮਿਲਣੋਂ ਅੰਦਰ ਆਇਆ ਆ ਅੰਮ੍ਰਿਤਸਰ ਵੀ ਮੈਂ ਉਹਨੂੰ ਮਿਲਣੋਂ ਨਹੀਂ ਰਹੀ ਆ ਮੇਨਾ ਫਿਜ਼ੀਕਲ ਰਿਲੇਸ਼ਨ ਬਣਾਇਆ ਮੈਂ ਪ੍ਰੈਗਨਨਸੀ ਸuffer ਕੀਤੀ ਆ ਮੁੰਡਾ ਹੁਣ ਬੈਕਸਟੱਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ ਸਮਝ ਗਾ ਮੁੰਡਾ ਕਿੱਥੋਂ ਦਾ ਆ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਆ ਮੁੰਡਾ ਕੋਟ ਖਾਲਸਾ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਰਹਿਣਾ ਹਾਂ ਵਜਾ ਜੀ ਆ ਜੀ ਨਾ ਚੜ੍ਹਦੀ ਕਲਾ ਸਰ ਵਜੋਂ ਜੋ ਦੀਆਂ ਨੀਡਸ ਸੀਗੀਆਂ ਉਹਦੀਆਂ ਪੂਰੀਆਂ ਹੋ ਗਈਆਂ ਹੁਣ ਮੇਰੇ ਤੋਂ ਬੈਕਸਟੱਪ ਕਰ ਰਿਹਾ ਕਿੰਨੀ ਵਾਰ ਮਿਲੇ ਕਾਫੀ ਵਾਰ ਮਿਲਦੇ ਰਹੇ ਮੈਨੂੰ ਵਿਆਹ ਤੋਂ ਪਹਿਲਾਂ ਹੀ ਹਾਂਜੀ ਵਿਆਹ ਤੋਂ ਪਹਿਲਾਂ ਰਿਲੇਸ਼ਨ ਬਣੇ ਨੇ ਹਾਂਜੀ ਰਿਲੇਸ਼ਨ ਬਣੇ ਆ ਫਿਜ਼ੀਕਲ ਰਿਲੇਸ਼ਨ ਬਣੇ ਮੈਂ ਪ੍ਰੈਗਨancies ਸ਼ੁਰੂ ਕੀਤੀ ਉਹਨਾਂ ਨੇ ਮੈਨੂੰ ਕਿਟ ਖਵਾਈਆ ਤੇ ਮੈਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਹਰਾਸਮੈਂਟ ਕੀਤੀ ਆ ਸੋ ਮੇਰੀ ਮੈਨੂੰ ਸੁਣ ਨਹੀਂ ਰਿਹਾ ਮੇਰੇ ਸੋਹਣ ਵਿਆਹ ਵੀ ਹੋਇਆ ਵਿਆਹ ਨਹੀਂ ਮੇਰਾ 8 ਜਨਵਰੀ ਦਾ ਵਿਆਹ ਆ ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ ਮੈਂ ਇਸ ਚੀਜ਼ ਤੇ ਇਨਸਾਫ ਮੰਗਦੀ ਆ ਲੜਕਾ ਪਰਿਵਾਰ ਵਾਲੇ ਕੀ ਕਹਿ ਰਹੇ ਨੇ ਲੜਕਾ ਪਰਿਵਾਰ ਵਾਲੇ ਬੈਕਸਟੱਪ ਕਰ ਰਹੇ ਕਿ ਲੜਕਾ ਕਿੱਥੇ ਹੈਗਾ ਇਸ ਟਾਈਮ? ਲੜਕਾ ਉਹਨਾਂ ਨੇ ਫਰਾਰ ਕਰਤਾ ਜਾਂ ਜਾਣ ਕੇ ਕੀਤਾ ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ ਮੈਂ ਚਾਹੁੰਨੀ ਆ ਕਿ ਉਹ ਆਪਣਾ ਲੜਕਾ ਥਾਣੇ 'ਚ ਪੇਸ਼ ਕਰੇ। ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪੁਲਿਸ ਅਧਿਕਾਰੀ ਕਿਸੇ ਨੂੰ? ਹਾਂਜੀ ਕੀਤੀ ਆ। ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ? ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਕਿ ਆਪਣਾ ਮੁੰਡਾ ਪੇਸ਼ ਕਰਨ ਅਗਰ ਮੁੰਡਾ ਪੇਸ਼ ਨਹੀਂ ਕਰਦੇ ਅਸੀਂ ਉਹਨਾਂ ਤੇ ਪਰਚੇ ਦਰਜ ਕਰਾ ਕਿੰਨੀ ਦਿਨ ਨੂੰ ਵਿਆਹ ਰੱਖਿਆ ਮੇਰਾ 8 ਜਨਵਰੀ ਦਾ ਵਿਆਹ ਜੀ ਸਮਝਦੇ ਜੇਕਰ ਨਾ ਆਏ ਤਾਂ ਕਿੰਨੇ ਦਿਨ ਬਦਨਾਮੀ ਸਮਝਦੇ ਬਹੁਤ ਬਦਨਾਮੀ ਸਮਝਦੇ ਆ ਮੇਰੇ ਫਾਦਰ ਸਾਹਿਬ ਹਾਟਟੈਕ ਦੇ ਮਰੀਜ਼ ਨੇ ਮੈਂ ਇਨਸਾਫ ਚਾਹੁੰਨੀ ਆ ਕਿ ਮੈਨੂੰ ਇਨਸਾਫ ਚਾਹੀਦਾ ਕਿੰਨੇ ਜਿਹੇ ਪੈਸੇ ਲਾਤੇ ਹੁੰਦਾ ਜੀ ਤੁਸੀਂ ਰਿਜੋਰਟ ਜੀ ਅਸੀਂ ਜਦੋਂ ਮੇਰੀ ਇੰਗੇਜਮੈਂਟ ਹੋਈ ਸੀ ਮੇਰਾ 5-6 ਲੱਖ ਰੁਪਏ ਉਹਦੋਂ ਲੱਗ ਗਿਆ ਸੀ ਹੁਣ ਵੀ ਮੈਂ 15 ਲੱਖ ਦੇ نیچے ਆ ਗਈ ਆ ਸਰ ਸਮਝ ਨਹੀਂ ਕਿ ਤਨਾ ਧੋਖਾ ਕੀਤਾ ਜਾ ਰਿਹਾ ਧੋਖਾ ਦੇ ਤੱਕ ਧੁਖਦਾਰੀ ਕਿਤੇ ਵਿਆਹ ਦਾ ਚਾਸਾ ਦੇਖ ਕੇ ਮੈਨੂੰ ਮੁੰਡੇ ਨੇ ਯ ਪੂਰੇ ਪਰਿਵਾਰ ਨੂੰ ਚਾ ਮੈਨੂੰ ਇਨਸਾਫ ਚਾਹੀਦਾ ਆ ਮੈਂ ਪੂਰੇ ਪਰਿਵਾਰ ਤੇ ਪਰਚਾ ਕਰਾਉਣੇ ਚਾਹਨੀ ਆ ਮੈਂ ਆਪਣਾ ਹੱਕ ਲੈ ਲੜਦਾ ਕੰਮ ਕੀ ਕਰਦਾ ਜੀ ਮੁੰਡੇ ਦੀ ਫਾਈਲ ਲੱਗੀ ਹੋਈ ਆ ਬਾਹਰ ਦੀ ਯੂ ਐਸ ਏ ਦੀ ਹੋਈ ਗੱਲ ਤੋਂ ਢੀ ਉਹਨੇ ਹਾਂਜੀ ਮੁੰਡੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਆ ਇਹਨਾਂ ਨੇ ਜਾਣ ਕੇ ਮੁੰਡਾ ਫਰਾਰ ਕੀਤਾ ਹੈ ਮੁੰਡੇ ਨੇ ਮੈਨੂੰ ਆਖਿਆ ਸੀਗਾ ਕਿ ਮੈਨੂੰ ਦਸੰਬਰ ਤੱਕ ਦਾ ਟਾਈਮ ਦੇ ਦੇ ਮੈਂ ਵਿਆਹ ਕਰਵਾਵਾਂਗਾ ਤੇਰੇ ਨਾਲ ਮੈਨੂੰ ਆਪਣੇ ਪੈਰਾਂ ਤੇ ਸਟੈਂਡ ਹੋ ਲੈਣ ਤੇ ਮੈਂ ਤੇਰੇ ਨਾਲ ਖੜਾਂਗਾ ਮੇਰੇ ਕੋਲ ਹਰ ਚੀਜ਼ ਦੇ ਪ੍ਰੂਫ ਹੈ ਆ ਮੈਨੂੰ ਕੋਈ ਵੀ ਪ੍ਰੂਫ ਸਾਹਮਣੇ ਲੈ ਕੇ ਆਉਣਾ ਪਾਏਗਾ ਮੈਂ ਲੈ ਕੇ ਆਵਾਂਗੀ ਤੁਹਾਡੇ ਕੀਅਰ ਤੇ ਉਹ ਲਿੰ ਦੇ ਵਿੱਚ ਬੋਲ ਰਿਹਾ ਰਿਕਾਰਡਿੰਗ ਤੇ ਵਿੱਚ ਜੋ ਵੀ ਪ੍ਰੈਗਨੈਂਸੀ ਨੂੰ ਲੈ ਕੇ ਗੱਲਾਂ ਆ ਪ੍ਰੈਗਨੈਂਸੀ ਕਿੱਟ ਨੂੰ ਲੈ ਕੇ ਗੱਲਾਂ ਇਹ ਸਭ ਗੱਲਾਂ ਕਰ ਰਿਹਾ ਹੈ ਹੋਟਲ ਦੇ ਵਿੱਚ ਵੀਡੀਓ ਹਾਂਜੀ ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆ ਹੋਟਲ ਲਖਨਊ ਦੇ ਵਿੱਚ ਰਮਾਂਡਾ ਹੋਟਲ ਮੈਨੂੰ ਮਿਲਣ ਆਇਆ ਅੰਮ੍ਰਿਤਸਰ ਦੇ ਵਿੱਚ ਕਿਊਨਸ ਕੁਮਾਰ ਹੋਟਲ ਆ ਉੱਥੇ ਮੈਨੂੰ ਮਿਲੇ ਆ ਆਪਣਾ ਨਾਮ ਮੇਰਾ ਨਾਮ ਆਰਸ਼ਦੀਪ ਆ ਰਹਿਣ ਵਾਲੇ ਆਹੀਂ ਡਿਸਟ੍ਰਿਕਟ ਲੁਕੀਨਪੁਰ ਦੇ ਆ। ਜੀ ਯੂਪੀ ਦੇ। ਹਾਂਜੀ ਯੂਪੀ ਦੇ। ਕੀ ਮਾਮਲਾ ਤਰਾਹੀ? ਮਾਮਲਾ ਹੈ ਜਿੱਦਾਂ ਵਿਆਹ ਜਿੱਦਾਂ ਵਿਆਹ ਇੱਥੇ ਇੰਗੇਜਮੈਂਟ ਕੀਤੀ ਸੀ ਸਿਸਟਰ ਦੀ। ਕੀ ਨਾਂ ਪੈਂਦਾ? ਕਹਿੰਦਾ ਲਾਪਤ ਹੋਰੀ ਨੇਮ। ਜੀ। ਤੇ ਫਿਰ ਉਤ ਬਾਅਦ ਉਹਨੇ ਇਨਕਾਰ ਕਰ ਰਹੀ ਆ ਮੁੰਡੇ ਦੀ ਫੈਮਿਲੀ। ਕੀ ਨਾਂ ਮੁੰਡੇ ਦਾ? ਕਿੱਥੇ ਹੋਈ ਆਣੀ ਆ? ਅਜਵਿੰਦਰ ਇੱਥੋਂ ਦਾ ਕੋਠਾਲਸੇ ਦਾ ਆ। ਇਨਕਾਰ ਕਰਨ ਦੇ ਉਹਨਾਂ ਦੀ ਫੈਮਿਲੀ। ਕਹਿ ਰਹੇ ਮਤਲਬ ਵਿਆਹ ਨਹੀਂ ਕਰਨਾ ਹੈ ਹੁਣ ਵਿਛੋਲਣ ਨੇ ਮੰਗਾ ਕੀਤੀਆਂ ਸੀਗੀਆਂ ਕਹਿਣ ਦੀਆਂ ਮੰਗਾਂ ਹੀ ਪੂਰੀਆਂ ਨਹੀਂ ਕਰ ਪਾਏ ਫਿਰ ਉਹ ਢਕਾਉਣ ਲੱਗ ਗਈ ਫਿਰ ਚਿੱਕੜ ਸਾਡਾ ਸੁੱਟਣ ਲੱਗ ਗਈ ਤੁਹਾਡੀ ਭੈਣ ਪਿਆਰ ਵਰਤਿਆ ਵੀ ਮੁੰਡੇ ਨੇ ਹਾਂਜੀ ਹਾਂਜੀ ਯੂਜ਼ ਕਰਕੇ ਛੱਡਿਆ ਹੈ ਇਸ ਕਰਕੇ ਸਾਨੂੰ ਇਨਸਾਫ ਨਹੀਂ ਆਇਆ ਹੱਥ ਛੋੜ ਕੇ ਬੇਨਤੀ ਆਈ ਹੈ ਸਾਡੀ ਕਿੰਨੇ ਜੀ ਪੈਸੇ ਲਾਤੇ ਹੁੰਦੇ ਹੈ ਸਾ 15 ਤੋਂ 20 ਲੱਖ ਰੁਪਏ ਖਰਚਾ ਹੋ ਚੁੱਕਿਆ ਹੈ ਪੂਰਾ ਜਿੱਲੀ ਤਰੀ ਨੂੰ ਵਿਆਹ ਸੀ 8 ਜਨਵਰੀ ਦਾ ਹੈ ਰਿਜ਼ਰਵਡ ਬੁੱਕ ਨੇ ਕਾਰਡ ਸਾਰੇ ਵੰਡੇ ਗਏ ਨੇ ਹਣ ਜਿਹੜੀ ਬੇਇੱਜ਼ਤੀਆਂ ਬਦਨਾਮੀਆਂ ਜਿਹੜੀਆਂ ਹੋਣੀਆਂ ਆ ਪਾਪਾ ਮੇਰੇ ਹਾਰਟ ਦੇ ਮਰੀਜ਼ ਨੇ ਇੰਨੀਆਂ ਬੇਇੱਜ਼ਤੀਆਂ ਸਹਿ ਨਹੀਂ ਸਾਦੇ ਸਾਨੂੰ ਨਿصاف ਚਾਹੀਦਾ ਜੀ ਆਪ ਦਾ ਧੋਖਾ ਹੋਇਆ ਦਾ ਹਾਂਜੀ ਧੋਖਾ ਧੜੀ ਹੋਈ ਹੈ ਸਾਡੇ ਨੂੰ ਹਾਂਜੀ ਠੀਕ ਹੈ ਕੰਪਲੇਂਟ ਆਈ ਹੈ ਉਹਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੀ ਤਪਤੀ ਚੱਲ ਰਹੀ ਹੈ ਜੀ ਮਿਕਨਾਪੋ ਜੀ ਹਾਂਜੀ ਲਵਪ੍ਰੀਤ ਕੌਰ ਵੱਲੋਂ ਆਈ ਹੈ ਕੰਪਲੇਂਟ ਬਲਦੇਵ ਸਿੰਘ ਪੁੱਤਰ ਤੇ ਆਈ ਹੈ ਜਿਸ ਅਜ ਜਵਿੰਦਰ ਸਿੰਘ ਕੰਪਲੇਂਟ ਕੀਤੀ ਜੀ ਹਾਂ ਕੰਪਲੀਟ ਕੀਤੀ ਜੀ ਇਹਨਾਂ ਦੇ ਅਗੇਂਜਮੈਂਟ ਹੋਈ ਹੋਈ ਸੀ ਦੋਵਾਂ ਦੀ ਤੇ ਹੁਣ ਉਹ ਵਿਆਹ ਤੋਂ ਮੁਕਰਦੇ ਪਏ ਨੇ ਕੌਣ ਲੜਕੇ ਵਾਲੇ ਠੀਕ ਹੈ ਕਿ ਕੁੜੀ ਦੇ ਗਲਤ ਅਲੀਗੇਸ਼ਨ ਲਾਣ ਦੇ ਨੇ ਪਰ ਉਹਨਾਂ ਕੋ ਕੋਈ ਪ੍ਰੂਫ ਨਹੀਂ ਹੈਗਾ ਲੜਕਾ ਕਿਥੋਂ ਦਾ ਰਹਿਣਾ ਲੜਕਾ ਇੱਧਰ ਰਿਪੋਰਟ ਕਹਾਸਾ ਦਾ ਅੰਮ੍ਰਿਤਸਰ ਦਾ ਅੰਮ੍ਰਿਤਸਰ ਦਾ ਤੇ ਲੜਕੀ ਯੂਪੀ ਦੀ ਤੇ ਇਹਨਾਂ ਦਾ ਕੋਈ ਵਿਆਹ ਕਦੋਂ ਦਾ ਰੱਖਿਆ ਹੋਇਆ ਸੀ ਮੈਂ 8 ਤਰੀਕ ਕੁੜੀ ਦਾ ਫਰੀ 8 ਤਰੀਕ ਦਾ ਰੱਖਿਆ ਹੋਇਆ ਉਸ ਤੋਂ ਪਹਿਲਾਂ ਹੀ ਹੁਣ ਇਹਨਾਂ ਨੇ ਜਵਾਬ ਦੇ ਦਿੱਤਾ ਨਾਲ ਜਿਨੇਵੀ ਅਲਜਾਮ ਲਾਇਏ ਮੇਰੇ ਨਾਲ ਰਿਲੇਸ਼ਨ ਬਣਾਏ ਨੇ ਜੀ ਫਿਜੀਕਲ ਕਾਰਪੋਰੇਸ਼ਨ ਬਣਾਏ ਨੇ ਪਰ ਉਹ ਲੋਨ ਨੂੰ ਯੂਜ਼ ਕੀਤਾ ਉਸ ਤੋਂ ਬਾਅਦ ਨਾ ਕੀਤਾ ਇਹਦੀ ਤਫਤੀਸ਼ ਚੱਲ ਰਹੀ ਹੈ ਜੀ ਜੋ ਸਾਹਮਣੇ ਆ ਗਿਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਵੀਡੀਓ ਦਿਖਾਈ ਗਏ ਮੈਨੂੰ ਤੁਹਾਨੂੰ ਨਹੀਂ ਵੀਡੀਓ ਨਹੀਂ ਦਿਖਾਈ ਮੈਨੂੰ ਕੋਈ ਹੂੰ ਕੀ ਕਰੀ ਕਿ ਜੀ ਹਾਂਜੀ ਤੁਹਾਡੇ ਵੱਲੋਂ ਕੀ ਕਰ ਜੋ ਦੋਸ਼ੀ ਹੋਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਪਰਤਾ ਤੱਕ ਕਿਤਾ ਜਾਊਗਾ ਜੋ ਬੰਦੀ ਹੋਈ ਜੀ ਇਹਨੇ ਮੈਨੂੰ ਛੀਟ ਕੀਤਾ ਹੈ ਲਖਨਊ ਤੱਕ ਮੈਨੂੰ ਮਿਲਣੋਂ ਅੰਦਰ ਆਇਆ